ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਜ਼ਰੂਰੀ ਗੱਲਬਾਤ ਜਿਹੜੀ ਕਰਨੀ ਸੀ, ਇੱਕ ਜ਼ਰੂਰੀ ਖਾਸ ਨੁਕਤਾ, ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਜੇ ਆਪਾਂ ਝੋਨੇ ਦੀ ਲਵਾਈ ਦੇ ਸੰਬੰਧ 'ਚ ਗੱਲ ਕਰੀਏ, ਕਣਕ ਦੀ ਫਸਲ ਆ ਜਿਹੜੀ ਅਜੇ 15-20 ਦਿਨ ਨੂੰ ਜਿਹੜੀ ਵਾਢੀ ਸ਼ੁਰੂ ਹੋਣ ਦੇ ਆਸਾਰ ਹੈ, ਜਿਹੜੀ ਸ਼ੁਰੂਆਤ ਹੋਊਗੀ, ਅਤੇ ਅਪ੍ਰੈਲ ਦਾ ਮਹੀਨਾ ਤਕਰੀਬਨ ਸਾਰਾ, ਅੱਧ ਅਪ੍ਰੈਲ ਤੋਂ ਜਿਹੜੀ ਹੈਗੀ ਅੱਗੇ ਫਿਰ ਵਾਢੀ ਚੱਲਦੀ ਹੈ। ਅਤੇ ਹੁਣ ਜਿਹੜੀ ਗੱਲਬਾਤ ਝੋਨੇ ਦੀ ਫਸਲ ਬਾਰੇ ਤਾਂ ਹੁੰਦੀ ਹੈ, ਜਿਹੜਾ ਮੈਂ ਨੁਕਤਾ ਸਾਂਝਾ ਕਰਨਾ ਇਹਦੇ ਬਾਰੇ ਤਾਂ ਹੁੰਦੀ, ਕਿਉਂਕਿ ਅੱਗੇ ਆਪਾਂ ਸਾਉਣੀ ਦੇ ਸੀਜ਼ਨ ਦੇ ਵਿੱਚ ਜਿਹੜੀ ਤੁਸੀਂ, ਕਿਉਂਕਿ ਕੁਝ ਕਿਸਾਨ ਵੀਰ ਆ, ਜ਼ਿਆਦਾਤਰ ਕਿਸਾਨ ਵੀਰ ਝੋਨੇ ਦੀ ਲਵਾਈ ਕਰਦੇ ਆ, ਕੁਝ ਕਿਸਾਨ ਵੀਰ ਬਾਸਮਤੀ ਦੀ ਲਵਾਈ ਕਰਦੇ ਆ, ਮੱਕੀ ਦੀ ਬਿਜਾਈ ਜਿਹੜੀ ਮੇਨ ਸੀਜ਼ਨ 'ਚ ਜਿਹੜੀ ਆਪਾਂ ਜੂਨ 'ਚ ਬੀਜਣੀ ਆ ਮੱਕੀ ਝੋਨੇ ਦੀ ਜਗ੍ਹਾ ਦੇ ਉੱਤੇ, ਜਾਂ ਨਰਮੇ ਦੀ ਕਾਸ਼ਤ ਵਾਲੇ ਕਿਸਾਨ ਵੀਰ ਆ, ਜਾਂ ਕੋਈ ਸੋਇਆਬੀਨ ਵਾਲੇ, ਜਾਂ ਮੂੰਗੀ, ਮਾਂਹ, ਜਿਹੜੀਆਂ ਕੋਈ ਵੱਖ ਵੱਖ ਫਸਲਾਂ ਬੀਜਣੀਆਂ ਨੇ ਸਾਉਣੀ ਦੇ ਵਿੱਚ। ਤਾਂ ਹੁਣ ਜਿਹੜੀ ਗੱਲਬਾਤ ਚੱਲਦੀ ਆ ਖਾਸ ਤੌਰ 'ਤੇ ਝੋਨੇ ਦੀ ਫਸਲ ਬਾਰੇ ਜਾਂ ਬਾਸਮਤੀ ਦੀ ਫਸਲ ਬਾਰੇ, ਤਾਂ ਉਹ ਸਭ ਤੋਂ ਜ਼ਰੂਰੀ ਜਿਹੜੀ ਗੱਲਬਾਤ ਹੈ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਜੀ ਜੇ ਅਸੀਂ ਕਣਕ ਵੱਢਣੀ ਆ ਵੀ ਝੋਨੇ ਬਾਰੇ ਗੱਲਾਂ ਬਾਤਾਂ ਸ਼ੁਰੂ ਹੋਈਆਂ। ਝੋਨੇ ਬਾਰੇ ਗੱਲਾਂ ਬਾਤਾਂ ਤਾਂ ਸ਼ੁਰੂ ਹੁੰਦੀਆਂ ਨੇ ਕਿਉਂਕਿ ਆਪਾਂ ਨੂੰ ਹੁਣ ਜਿਹੜਾ ਹੈਗਾ ਇਸ ਟਾਈਮ ਆਪਾਂ ਨੂੰ ਕਲੀਅਰ ਹੋਣਾ ਚਾਹੀਦਾ ਕਿ ਆਪਾਂ ਫਸਲ ਜਿਹੜੀ ਵੀ ਬੀਜਣੀ ਆ, ਜਿਹੜੀ ਫਸਲ ਲਾਉਣੀ ਆ, ਉਹਦਾ ਬੀਜ ਦਾ ਪ੍ਰਬੰਧ ਆਪਣੇ ਕੋਲੇ ਹੁਣ ਇਸ ਟਾਈਮ ਹੋਣਾ ਚਾਹੀਦਾ, ਕਿਉਂਕਿ PAU Ludhiana ਦੇ ਕਿਸਾਨ ਮੇਲੇ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ ਲਗਭਗ 7 ਤਰੀਕ ਤੋਂ ਸ਼ੁਰੂ ਨੇ, ਮਾਰਚ ਤੋਂ। ਜਿਹੜਾ ਕੱਲ੍ਹ ਅਤੇ ਅੱਜ ਉਹ PAU Ludhiana main campus ਦਾ ਮੇਲਾ ਸੀਗਾ, ਅੱਜ ਜਿਹੜਾ ਹੈਗਾ ਦੂਜਾ ਦਿਨ, ਅਤੇ ਇੱਕ ਦੋ ਕਿਸਾਨ ਮੇਲੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਰਹਿ ਗਏ ਆ। ਬੀਜ ਆ ਜਿਹੜਾ ਕਿਸਾਨ ਵੀਰਾਂ ਨੇ ਹੁਣ ਜਿਹੜਾ ਖਾਸ ਤੌਰ 'ਤੇ ਨਵੀਂ ਕਿਸਮ ਦਾ PR 132 ਦਾ, ਉਹ ਕਿਸਾਨ ਵੀਰਾਂ ਨੇ ਮੇਲਿਆਂ ਤੋਂ ਖਰੀਦ ਲੈਣਾ। ਅਤੇ ਜਿਹੜੇ ਕਿਸਾਨ ਵੀਰ ਜਿਹੜੇ ਕਿ ਕਈ ਵਾਰ ਜਦੋਂ ਆਪਾਂ ਸਵਾਲ ਪੁੱਛਦੇ ਹਾਂ ਨਾ, ਇੱਕ ਦੋ ਕਿਸਾਨ ਵੀਰ ਹੁੰਦੇ, ਬਹੁਤੀ ਗਿਣਤੀ ਤਾਂ ਕਿਸਾਨ ਵੀਰ ਬੜੇ ਅਵੇਅਰ ਨੇ, ਬਹੁਤ ਇਹਨਾਂ ਗੱਲਾਂ ਪ੍ਰਤੀ ਜਾਗਰੂਕ ਨੇ, ਕਿ ਕਈ ਕਿਸਾਨ ਵੀਰਾਂ ਦਾ ਐਂ ਹੁੰਦਾ ਵਿੱਚੋਂ ਇੱਕਾ ਦੁੱਕਾ ਕਿ ਅਸੀਂ ਅਜੇ ਕਣਕ ਵੱਢਣੀ ਹੈ ਜੀ, ਇਹ ਤੋਂ ਬਾਅਦ ਝੋਨੇ ਦਾ ਸੋਚਾਂਗੇ। ਜਿਹੜਾ ਆਪਾਂ ਅਜੇ ਸੋਚਿਆ ਹੀ ਨਹੀਂ ਗਾ ਝੋਨੇ ਦਾ ਜਾਂ ਮੱਕੀ ਬੀਜਣੀ ਹੈ ਜਾਂ ਕਿਹੜਾ ਆਪਣੇ ਕੋਲੇ ਬੀਜ ਦਾ ਪ੍ਰਬੰਧ ਹੈ, ਤਾਂ ਫਿਰ ਆਪਾਂ ਪਿਛਲੀ ਲਾਈਨ 'ਚ ਹੈਗੇ ਹਾਂ। ਤਾਂ ਫਿਰ ਮੌਕੇ 'ਤੇ ਆਪਾਂ ਜਦੋਂ ਮੰਨ ਲਓ ਆਪਾਂ ਪਨੀਰੀ ਬੀਜਣੀ ਜਾਂ ਫਸਲ ਬੀਜਣੀ ਹੈ ਕੱਲ੍ਹ ਨੂੰ, ਅਤੇ ਫਿਰ ਆਪਾਂ ਅੱਜ ਸ਼ਾਮ ਨੂੰ ਜਾਂ ਅਗਲੇ ਦਿਨ ਹੀ ਸਵੇਰੇ ਕਈ ਵਾਰ ਬੀਜ ਦਾ ਪ੍ਰਬੰਧ ਕਰਦੇ, ਮੌਕੇ 'ਤੇ ਬੀਜ ਨਹੀਂ ਮਿਲਦਾ। ਜਿਹੜੇ ਜ਼ਿਆਦਾਤਰ ਕਿਸਾਨ ਵੀਰ ਆ, ਉਹ ਪਿਛਲੇ ਸਾਲ ਹੀ ਉਹਨਾਂ ਨੇ ਝੋਨੇ ਦਾ ਆਪਦੀ ਚੰਗੀ ਕਿਸਮ ਜਿਹੜੀ ਹੋਈ ਹੈ ਤੁਹਾਡੇ ਖੇਤ 'ਚ, ਉਹਦਾ ਬੀਜ ਸਾਂਭ ਲਿਆ ਹੋਣਾ। ਇੱਕ ਜ਼ਰੂਰੀ ਗੱਲ ਹੋਰ ਹੈ ਕਿ ਇਸ ਵਾਰ ਹਾਈਬ੍ਰਿਡ ਕਿਸਮਾਂ ਵੱਲੋਂ ਖਾਸ ਤੌਰ 'ਤੇ ਪਰਹੇਜ਼ ਕਰਿਓ। ਹਾਈਬ੍ਰਿਡ ਝੋਨੇ ਦੀ ਕਾਸ਼ਤ ਵੱਲੋਂ ਜਿਹੜਾ PAU Ludhiana ਵੱਲੋਂ ਖਾਸ ਤੌਰ 'ਤੇ ਇਹ ਕਿਹਾ ਜਾ ਰਿਹਾ ਮੇਲਿਆਂ ਦੇ ਵਿੱਚ ਜਿਹੜੇ VC ਸਾਹਿਬ ਨੇ ਕਿ ਹਾਈਬ੍ਰਿਡ ਕਿਸਮਾਂ ਦੀ ਸਿਫਾਰਸ਼ ਯੂਨੀਵਰਸਿਟੀ ਨਹੀਂ ਕਰਦੀ ਹੈਗੀ। ਜੇ ਕੋਈ ਜਿਹੜੀ PR ਕਿਸਮਾਂ ਨੇ, ਜਿਵੇਂ PR 113, 14, 21, PR 126 ਹੈ, 28, 29, 30, 31, ਇਹਨਾਂ ਦੀ ਜਿਹੜੀ ਤੁਸੀਂ ਕਾਸ਼ਤ ਕਰਨੀ ਆ ਤਾਂ ਇਹ ਤੁਸੀਂ ਆਪਦੇ ਏਰੀਏ ਵਾਈਜ਼, ਪਿਛਲੇ ਸਾਲ ਤੁਹਾਨੂੰ ਪਤਾ ਹੀ ਹੈ ਕਿਹੜੀ ਕਿਸਮ ਵਧੀਆ, ਜਿਹੜੀ ਨਵੀਂ ਕਿਸਮ ਆ ਉਹਦਾ ਤੁਸੀਂ PR 132 ਦਾ ਟਰਾਇਲ ਕਰ ਸਕਦੇ ਹੋ, ਉਹਦਾ ਥੋੜ੍ਹਾ ਹੀ ਬੀਜ ਮਿਲਣਾ, ਆਪਾਂ ਅੱਧੇ ਕਿੱਲੇ ਦੇ ਵਿੱਚ ਜਾਂ ਕਿੱਲੇ 'ਚ ਉਹਦਾ ਟਰਾਇਲ ਕਰ ਸਕਦੇ ਹਾਂ। ਜੇ ਫਰਜ਼ ਕਰ ਲਓ ਤੁਹਾਡੇ ਕੋਲੇ 5 ਕਿੱਲੇ ਦੀ ਜਾਂ 7 ਕਿੱਲੇ ਦੀ ਕਾਸ਼ਤ ਕਰਦੇ ਤਾਂ ਤੁਹਾਡੇ ਦੋ ਕਿਸਮਾਂ ਘੱਟੋ ਘੱਟ ਲੱਗੀਆਂ ਹੋਣੀਆਂ ਚਾਹੀਦੀਆਂ, ਚਾਹੇ ਦੋਵੇਂ ਝੋਨੇ ਦੀਆਂ ਲਾ ਲਓ ਜਾਂ ਅੱਧੀ ਬਾਸਮਤੀ ਅੱਧਾ ਝੋਨਾ ਲਾ ਲਓ, ਜਿੰਨਾ ਵੀ ਤੁਸੀਂ ਰਕਬਾ ਬੀਜਣਾ ਹੈਗਾ, ਜਾਂ ਤੁਸੀਂ ਮੱਕੀ ਬੀਜਣੀ ਉਹ ਵੰਡਵਾਂ ਰਕਬਾ ਉਦੋਂ ਇਲਾਵਾ ਜਿੰਨਾ ਬਚਦਾ। ਜੇ 10 ਤੋਂ 15 ਕਿੱਲੇ ਤੁਹਾਡੇ ਤਿੰਨ ਵਰਾਇਟੀਆਂ ਹੋਣੀਆਂ ਚਾਹੀਦੀਆਂ, ਚਾਹੇ ਦੋ ਬਾਸਮਤੀ ਇੱਕ ਝੋਨਾ, ਜਾਂ ਦੋ ਕਿਸਮਾਂ ਝੋਨੇ ਦੀਆਂ ਅਤੇ ਇੱਕ ਕਿਸਮ ਬਾਸਮਤੀ ਦੀ, ਵੰਡਵੀਂ ਤੁਸੀਂ ਲਾ ਸਕਦੇ ਆ। ਬਾਸਮਤੀ ਦੀਆਂ ਵੀ ਬੜੀਆਂ ਸ਼ਾਨਦਾਰ ਕਿਸਮਾਂ ਨੇ ਹੁਣ, ਜਿਵੇਂ ਪੂਸਾ ਬਾਸਮਤੀ 1121 ਹੈ, 1509 ਹੈ, 1718 ਹੈ, ਪੂਸਾ ਬਾਸਮਤੀ 1885 ਕਿਸਾਨ ਵੀਰਾਂ ਨੇ ਲਾਈ, ਬੜੀ ਵਧੀਆ ਰਹੀ ਹੈ ਪਿਛਲੇ ਸਾਲਾਂ 'ਚ, 1847 ਹੈ, 1692 ਆ, ਪੰਜਾਬ ਬਾਸਮਤੀ 1 ਨੰਬਰ, ਪੰਜਾਬ ਬਾਸਮਤੀ 7 ਹੈ, ਜਾਂ ਜਿਹੜੀ ਹੈਗੀਆਂ PR ਕਿਸਮਾਂ ਜਿਵੇਂ ਤੁਹਾਨੂੰ ਪਹਿਲਾਂ ਪਹਿਲਾਂ ਦੱਸਿਆ ਹੀ ਆ, ਇਹਨਾਂ 'ਚੋਂ ਸਿਲੈਕਸ਼ਨ ਕਰਕੇ ਜਿਹੜਾ ਹੈਗਾ ਤੁਸੀਂ ਤੁਹਾਡੇ ਕੋਲ ਬੀਜ ਇਸ ਟਾਈਮ, ਕਿਉਂਕਿ ਬਹੁਤੇ ਕਿਸਾਨ ਵੀਰਾਂ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪਿਛਲੀ ਵਾਰ ਝਾੜ ਗਿਆ ਉਹਦਾ ਬੀਜ ਰੱਖ ਲਿਆ ਹੋਣਾ, ਉਹ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਜੇ ਕਿ ਉਹਦੇ ਵਿੱਚ ਜਿਹੜਾ ਤੁਸੀਂ ਬੀਜ ਝਾੜਿਆ ਹੋਇਆ ਰੱਖਿਆ ਹੋਇਆ ਨਾ, ਅਤੇ ਉਹਨੂੰ ਹੁਣ ਆਪਾਂ ਬਾਹਰ ਕੱਢ ਕੇ ਅਤੇ ਉਹਦੀ ਆਪਾਂ ਜਰਮੀਨੇਸ਼ਨ ਵੀ ਅੱਗੇ ਜਾ ਕੇ ਚੈੱਕ ਕਰ ਲੈਣੀ ਆ। ਪਨੀਰੀ ਜਿਹੜੀ ਲਾਉਣ ਤੋਂ ਘੱਟੋ ਘੱਟ ਮਹੀਨਾ ਡੇਢ ਮਹੀਨਾ ਪਹਿਲਾਂ ਆਪਣੇ ਕੋਲੇ ਬੀਜ ਦਾ ਪ੍ਰਬੰਧ ਹੋਣਾ ਚਾਹੀਦਾ ਜਿਹੜਾ, ਕਿਉਂਕਿ ਹੁਣ ਤੁਸੀਂ ਜੇ ਬੀਜ ਉਹਦਾ ਬੀਜ ਕੇ ਦੇਖੋਗੇ ਨਾ, 10-15 ਦਿਨਾਂ ਨੂੰ ਲਾ ਕੇ ਦੇਖਿਓ, ਜਰਮੀਨੇਸ਼ਨ ਪਰਸੈਂਟੇਜ ਦਾ ਆਪਾਂ ਨੂੰ ਪਤਾ ਲੱਗ ਜਾਂਦਾ, ਫਿਰ ਉਸ ਹਿਸਾਬ ਨਾਲ ਆਪਾਂ ਬੀਜ ਪਾ ਸਕਦੇ। ਅਤੇ ਬੀਜ ਖਾਸ ਤੌਰ 'ਤੇ ਕਿਸਾਨ ਮੇਲੇ ਦੇ ਵਿੱਚ PAU Ludhiana ਦੇ ਵਿੱਚ ਕਿਸਾਨ ਵੀਰਾਂ ਨੇ ਕਿਹੜਾ ਕਿਹੜਾ ਬੀਜ ਖਰੀਦਿਆ ਉਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰਿਆ ਜੀ, ਕਿਉਂਕਿ ਮੈਂ ਉਹਦੇ ਅਕੋਰਡਿੰਗ ਤੁਹਾਡੇ ਨਾਲ ਅੱਗੇ ਗੱਲਬਾਤ, ਜਿਵੇਂ ਜਿਹੜਾ ਫਰੀਦਕੋਟ KVK ਦੇ ਉੱਤੇ ਜਿਹੜੇ ਪੂਸਾ ਆਪਣੀ ਸੋਰੀ PR 114 ਕਾਫੀ ਕਿਸਾਨ ਵੀਰਾਂ ਨੇ ਖਰੀਦਿਆ, PR 132 ਬਾਰੇ ਕਾਫੀ ਉਤਸ਼ਾਹ ਰਿਹਾ, ਬਠਿੰਡੇ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ PR 132 ਵੱਲ ਕਾਫੀ ਖਿੱਚ ਰਹੀ ਕਿਸਾਨ ਵੀਰਾਂ ਦੀ ਕਿ ਥੋੜ੍ਹਾ ਥੋੜ੍ਹਾ ਸਾਨੂੰ ਬੀਜ ਮਿਲੇ ਤਾਂ ਉਹ ਟਰਾਇਲ ਦੇ ਤੌਰ 'ਤੇ ਲਾਈਏ। PR 131 ਵੀ ਬੜੀ ਵਧੀਆ ਕਿਸਮ ਆ। ਹਾਂ, PR 126 ਤੁਹਾਨੂੰ ਪਤਾ ਹੀ, PR 126 ਹੋ ਗਈ, PR 128, PR 129, PR 130, PR 131। ਕਹਿਣ ਦਾ ਮੇਰਾ ਮਤਲਬ ਇਹ ਸੀ ਤੁਹਾਨੂੰ ਰਕਬਾ ਕਿ ਕਿੰਨਾ ਆਪਾਂ ਕਿਹੜੀ ਵਰਾਇਟੀ ਹੇਠ ਲਾਉਣਾ, ਕਿਹੜੀ ਫਸਲ ਹੇਠ ਬੀਜਣਾ ਅਤੇ ਆਪਣੇ ਕੋਲੇ ਬੀਜ ਦਾ ਪ੍ਰਬੰਧ ਹੋਣਾ ਚਾਹੀਦਾ, ਤਾਂ ਕਿ ਅੱਗੇ ਜਾ ਕੇ ਕਈ ਵਾਰ ਕੀ ਆ ਮੌਕੇ 'ਤੇ ਕਿਸਾਨ ਵੀਰਾਂ ਦੀ ਵੱਡੀ ਗਿਣਤੀ ਜਿਹੜੀ ਬਾਜ਼ਾਰ 'ਚੋਂ ਬੀਜ ਖਰੀਦਣ ਲੱਗ ਪੈਂਦੀ ਹੈ, ਫਿਰ ਮੌਕੇ ਅਨੁਸਾਰ ਜਦੋਂ ਅਵੇਲੇਬਿਲਟੀ ਘੱਟ ਆ ਤਾਂ ਫਿਰ ਵਪਾਰੀ ਨੇ ਰੇਟ ਚੱਕ ਦੇਣਾ, ਫਿਰ ਉਹਦੇ ਵਿੱਚ ਆਪਣਾ ਨੁਕਸਾਨ ਹੁੰਦਾ।
ਇਸੇ ਕਰਕੇ ਤੁਹਾਡੇ ਕੋਲ ਪਹਿਲਾਂ ਬੀਜ ਦਾ ਪ੍ਰਬੰਧ ਹੋਣਾ ਚਾਹੀਦਾ ਅਤੇ ਤੁਹਾਨੂੰ ਬਾਜ਼ਾਰ ਜਾਣ ਦੀ ਜ਼ਰੂਰਤ ਹੀ ਨਾ ਪਵੇ, ਬਾਜ਼ਾਰੋਂ ਤੁਹਾਨੂੰ ਖਰੀਦਣ ਦੀ ਜ਼ਰੂਰਤ ਹੀ ਨਾ ਪਵੇ। ਜਾਂ ਤਾਂ ਆਪਦਾ ਬੀਜ ਝਾੜ ਕੇ ਰੱਖੋ ਜਾਂ ਇੱਕ ਦੂਜੇ ਨਾਲ ਵਟਾ ਲਓ, ਅਤੇ ਜਿਹਦੇ ਕੋਲ ਵਾਧੂ ਬੀਜ ਆ ਥੱਲੇ ਕਮੈਂਟ ਕਰਕੇ ਕਿਸਾਨ ਵੀਰ ਜ਼ਰੂਰ ਦੱਸ ਦੇਣਗੇ ਤੁਹਾਡੇ ਕੋਲ ਕਿਹੜੀ ਕਿਸਮ ਦਾ ਵਾਧੂ ਬੀਜ ਪਿਆ, ਤਾਂ ਕਿ ਤੁਹਾਡੇ ਤੋਂ ਕਿਸਾਨ ਵੀਰ ਅਪਰੋਚ ਕਰਕੇ ਉਹ ਲੈ ਸਕਣ, ਅਤੇ ਜਾਂ ਫਿਰ ਤੁਸੀਂ PAU Ludhiana ਤੋਂ ਲੈ ਲਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।